ਲਓ ਜੀ, ਤੇ ਆਪਾਂ ਜਿਹੜਾ ਮਾਰਚ ਦੇ ਵਿੱਚ ਟਿੰਡੋ ਤੇ ਖੀਰਾ ਲਾਇਆ ਸੀ, ਉਹਦੇ ਤੇ ਫੁੱਲ ਵਗੈਰਾ ਆਉਣ ਲੱਗ ਗਏ। ਤੇ ਆ ਚੈੱਕ ਕਰੋ, ਤੇ ਗੁਡਾਈ ਵਗੈਰਾ ਇਹਦੀ ਹੁਣ ਆਪਾਂ ਹੌਲੀ ਹੌਲੀ ਉਧਰ ਤਾਂ ਕਰਤੀ ਸੀਗੀ, ਮਤਲਬ ਇਹ ਟਿੰਡੋ ਆ, ਟਿੰਡੋ ਦੇ ਵਿੱਚ ਤਾਂ ਸਾਰੀ ਏ ਟੂ ਜ਼ੈਡ ਗੁਡਾਈ ਹੋ ਗਈ। ਇੱਧਰ ਖੀਰੇ ਦੀ ਹਲੇ ਰਹਿੰਦੀ ਆ, ਜ਼ਿਆਦਾ ਸੁੱਕ ਗਿਆ ਸੀ ਕਿਉਂਕਿ ਡਾਕਰ ਥਾਂ ਆ, ਜ਼ਿਆਦਾ ਗਿੱਲਾ ਗੁੱਡਿਆ ਵੀ ਨਹੀਂ ਜਾਂਦਾ। ਜਾਨੂੰ ਆਪਣੀ ਉਧਰੋਂ ਗੁਡਾਈ ਹੁੰਦੇ ਹੁੰਦੇ ਦੂਜੇ ਦਿਨ ਇੱਧਰ ਪਹੁੰਚੇ, ਜਾਨੂੰ ਸ਼ਾਮ ਤੱਕ ਇਹ ਸੁੱਕ ਗਿਆ, ਤੇ ਤਾਂ ਕਰਕੇ ਪਾਣੀ ਲਾਤਾ ਤੀ ਇਹਨੂੰ। ਬਾਕੀ ਬੇਲ ਬੂਲ ਵਧੀਆ, ਹਾਲ ਦੀ ਘੜੀ ਐਡੀ ਕੋਈ ਬਿਮਾਰੀ ਦੀ ਸ਼ਿਕਾਇਤ ਨਹੀਂ। ਥੋੜ੍ਹਾ ਜਿਹਾ ਝੁਲਸਾ ਆਇਆ ਹੋਇਆ, ਪਹਿਲਾਂ ਡਾਊਨੀ ਮਿਲਡੀ ਦੀ, ਉਹ ਤਾਂ ਕੰਟਰੋਲ ਆ। ਤੇ ਲਗਰਾ ਲੁਗਰਾ ਹੁਣ ਉਮੀਦ ਆ ਵੀ ਮਹੀਨੇ ਕੁ ਵੀਹ ਕੁ ਦਿਨਾਂ ਤੱਕ ਚੱਲ ਪਊਗਾ ਆਪਣਾ ਖੀਰਾ। ਬਾਕੀ ਜੇ ਗੱਲ ਕਰੀਏ ਆਪਾਂ, ਆਹ ਦੇਖੋ, ਆਹ ਟੰਡੋ ਦੇ ਵੀ ਆਉਣ ਲੱਗ ਗਏ ਫੁੱਲ ਵਗੈਰਾ। ਤੇ ਫੁੱਲ ਵਗੈਰਾ ਹਾਲ ਦੀ ਘੜੀ ਤਾਂ ਮੇਲ ਹੀ ਨੇ, ਫੀਮੇਲ ਫੁੱਲ ਨਹੀਂ ਹੈਗੇ। ਹੌਲੀ ਹੌਲੀ ਫੀਮੇਲ ਵੀ ਆਉਣ ਲੱਗ ਜਾਣੇ ਨੇ ਪੰਜ ਸੱਤ ਦਿਨਾਂ ਤੱਕ। ਤਕਰੀਬਨ ਵੀਹ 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 ਕੁ ਦਿਨਾਂ ਦੇ ਵਿੱਚ ਵਿੱਚ ਆਪਣੀ ਤੁੜਾਈ ਸਟਾਰਟ ਹੋ ਜੂ, ਉਮੀਦ ਆ, ਕਿਉਂਕਿ ਗਰਮੀ 'ਚ ਉਨਾ ਜ਼ਿਆਦਾ ਟਾਈਮ ਨਹੀਂ ਲਾਉਂਦੀ, ਗਰਮੀ 'ਚ ਥੋੜ੍ਹਾ ਛੇਤੀ ਹੋ ਜਾਂਦਾ। ਜਦੋਂ ਆਪਣਾ ਫੁੱਲ ਵਗੈਰਾ ਮੇਲ ਆ ਗਿਆ, ਉਦੋਂ ਪੰਜ ਚਾਰ ਦਿਨਾਂ ਬਾਅਦ ਹੀ ਫੀਮੇਲ ਆ ਕੇ ਜਦ ਹੀ ਆਪਣੀ ਤੜਾਈ ਵਗੈਰਾ ਮਤਲਬ ਨਾਲ ਦੀ ਨਾਲ ਵੱਧ ਤੋਂ ਵੱਧ ਉਮੀਦ ਆ ਵੀ ਵੀਹ ਕੁ ਦਿਨ ਲਾਊ ਜੀ। ਤੇ ਆਪਾਂ ਇੱਧਰ ਵੀ ਭਰਿੰਡੀਆਂ ਲਾ ਕੇ ਪਾਣੀ ਪੂਣੀ ਲਾਤਾ ਆਪਣਾ ਉੱਧਰ, ਉਹ ਉੱਥੇ ਤੱਕ ਨੇ ਭਰਿੰਡੀਆਂ, ਬਾਕੀ ਉੱਧਰ ਲਾਵਾਂਗੇ। ਇੱਧਰ ਵੈਰਾਈਟੀ ਆਪਾਂ ਲਾਈ ਹੈ ਨੱਬਿਆ ਅਡਵਾਂਟਾ ਦੀ, ਪਿਛਲੇ ਪਿਛਲੇ ਸਾਲ ਲਾਈ ਦੀ, ਥੋੜ੍ਹੀ ਸਾਈਜ਼ 'ਚ ਤਾਂ ਜ਼ਰੂਰ ਬੜੀ ਹੁੰਦੀ ਆ, ਪਰ ਊਂ ਝਾੜ ਪੱਖੋਂ ਰਿਜ਼ਲਟ ਵਧੀਆ, ਤਾਂ ਕਰਕੇ ਆਪਾਂ ਉੱਧਰ ਅੱਡ ਵੈਰਾਈਟੀ ਲਾਵਾਂਗੇ ਐਤਕੀ ਕੋਈ ਨਵੀਂ, ਜਿਹੜਾ ਆਪਾਂ ਨੂੰ ਪਤਾ ਲੱਗ ਸਕੇ। ਵੈਸੇ ਪਿਛਲੇ ਸਾਲ ਆਪਾਂ ਸੱਤ ਹਜ਼ਾਰ ਇੱਕ ਲਾਈ ਤੀ, ਉਹਦਾ ਝਾੜ ਖਾਨੀ ਤਾਂ ਮੌਸਮ ਇਹੋ ਜਿਹਾ ਤੀ, ਝਾੜ ਨਹੀਂ ਆਪਾਂ ਨੂੰ ਠੀਕ ਲੱਗਿਆ। ਐਤਕੀ ਹੋ ਸਕਦਾ ਬਦਲ ਕੇ ਲਾ ਦਈਏ ਜਾਂ ਫਿਰ ਸੱਤ ਹਜ਼ਾਰ ਇੱਕੀ ਲਾ ਦਈਏ ਉਹ ਉੱਥੇ ਸਾਹਮਣੇ। ਬਾਕੀ ਇਹ ਜਿੰਦਾ ਆਪਾਂ ਘਰੇ ਘਰ ਵਾਲੇ ਜਿੰਦੇ ਨਾਲ ਪਾਈਆਂ ਨੇ, ਜਿਹੜਾ ਡਬਲ ਵੱਟ ਵਾਲਾ ਜਿੰਦਾ ਆਪਾਂ ਲਿਆਂਦਾ। ਵੱਟ ਦੇਖੋ ਪੂਰੀ ਐਨ ਓਕੇ ਪਈ ਆ, ਜਿੰਨੀ ਦੂਰ ਆਪਾਂ ਪਾਉਣੀ ਚਾਹੁੰਦੇ ਸੀ ਉਨੀ ਦੂਰੇ ਪਈਆਂ ਨੇ। ਇਹਦਾ ਇਹ ਫਾਇਦਾ ਜਦੋਂ ਜੀ ਕਰਿਆ ਚੱਕ ਕੇ ਆਪਦਾ ਬੰਦਾ ਜੀ ਵੱਟਾਂ ਵੁੱਟਾਂ ਪਾ ਤਾ ਲਊ, ਨਹੀਂ ਤਾਂ ਕਈ ਵਾਰੀ ਦੋ ਦੋ ਦਿਨ ਬੰਦਿਆਂ ਨੂੰ ਉਡੀਕਦੇ ਦੀ ਲੰਘ ਜਾਂਦੀਆਂ ਨੇ ਵੀ ਆਪਾਂ ਦਿਹਾੜੀਏ ਨੂੰ ਮਤਲਬ ਵੀ ਹਾਂ ਜੇ ਵੱਟਾਂ ਵੁੱਟਾਂ ਪਾਉਣੀਆਂ ਨੇ। ਹੁਣ ਜਿਵੇਂ ਇੱਧਰ ਇਹ ਖਾਲੀ ਆ, ਇਹ ਵੀ ਆਪਣੀਆਂ ਸਾਰੀਆਂ ਉਹ ਜਿੰਦੇ ਨਾਲ ਪਾਈਆਂ ਹੋਈਆਂ ਨੇ, ਇਹ ਵੀ ਆਪਣੀਆਂ ਜਿੰਦੇ ਨਾਲ ਪਾਈਆਂ ਹੋਈਆਂ ਨੇ। ਤੇ ਇੱਦੂ ਵੀ ਨੇੜੇ ਜੇ ਕਰਨੀ ਕਰਨੀ ਚਾਹੀਏ ਤਾਂ ਹੋ ਸਕਦੀ ਆ, ਕੋਈ ਵੱਡੀ ਗੱਲ ਨਹੀਂ, ਪਰ ਆਪਾਂ ਥੋੜ੍ਹੀ ਦੂਰ ਹੀ ਰੱਖੀ ਆ, ਕਿਉਂਕਿ ਫਿਰ ਵਿੱਚ ਜਦੋਂ ਮਾਲੀ ਦੀਆਂ ਭਰਿੰਡੀ ਫਿਰ ਗੁਡਾਈ ਵਗੈਰਾ ਕਰਨੀ ਜਾਂ ਤੁਰਨਾ ਫਿਰਨਾ ਔਖਾ ਹੋ ਜਾਂਦਾ, ਫਿਰ ਪੈਰ ਧਰਨ ਨੂੰ ਜਗ੍ਹਾ ਨਹੀਂ ਰਹਿੰਦੀ। ਭਰਿੰਡੀ ਆਪਾਂ ਲਾਈਏ ਇੱਕ ਪਾਸੇ ਚੜ੍ਹਦੀ ਵਾਲੇ ਪਾਸੇ, ਆਪਣੇ ਆਪਣੇ ਵਾਲੇ ਜਿੱਧਰ ਮੈਂ ਖੜ੍ਹਾ ਇੱਧਰਲੀ ਸਾਈਡ, ਉੱਧਰਲੀ ਸਾਈਡ। ਬਾਕੀ ਮਿੱਟੀ ਮੁੱਟੀ ਦੀ ਜੇ ਗੱਲ ਕਰੀਏ, ਮਿੱਟੀ ਆਪਾਂ ਪੂਰੀ ਆਪਣੀ ਮਹੀਨਾ ਡੇਢ ਮਹੀਨਾ ਹੋ ਗਿਆ ਬਾਹੀ ਨੂੰ, ਪੂਰੀ ਭੁਰੀ ਪਈ ਆ, ਓਕੇ ਰਿਪੋਰਟ ਆ ਮਿੱਟੀ ਦਾ, ਕੋਈ ਆਪਾਂ ਕਹਿ ਨਹੀਂ ਸਕਦੇ ਵੀ ਮਾੜੀ ਮੋਟੀ ਵੀ ਸਲਾਬ ਆ ਮਿੱਟੀ 'ਚ, ਚੈੱਕ ਕਰੋ। ਤੇ ਬਾਕੀ ਪਹਿਲਾ ਪਾਣੀ ਇਹਨੂੰ ਆਪਾਂ ਡੱਕ ਕੇ ਲਾਉਂਦੇ ਹੁੰਦੇ ਆ। ਜਿਵੇਂ ਹੁਣ ਆਪਣਾ ਆਹ ਸਾਹਮਣੇ ਬੀਜ ਲਾਇਆ ਹੋਇਆ, ਉਹ ਦੇਖੋ, ਉਹ ਲਾਏ ਹੋਏ ਨੇ ਬੀਜ, ਉਹ ਲਾਇਆ ਹੋਇਆ, ਉਹ ਲਾਇਆ ਹੋਇਆ, ਤੇ ਉਦੋਂ ਥੋੜ੍ਹਾ ਬਸ ਆਪਾਂ ਇੰਚੀ ਥੱਲੇ ਰੱਖਣਾ, ਕਿਉਂਕਿ ਆਪਣੀ ਡੱਕ ਰਹੀ ਹੈ ਜ਼ਮੀਨ। ਜਿਵੇਂ ਹੁਣ ਇਹਨੂੰ ਆ ਪੂਰੀ ਭੁਰੀ ਪਈ ਆ, ਜਦੋਂ ਆਪਾਂ ਪਾਣੀ ਲਾਤਾ ਇਹਨੇ ਦੂਏ ਦਿਨ ਨੂੰ ਪਾਣੀ ਤਾਂ ਚਲੋ ਇਹਨੇ ਸ਼ਾਮ ਨੂੰ ਖਾ ਜਾਣਾ, ਇਹਨੇ ਦੂਏ ਤੀਏ ਦਿਨ ਨੂੰ ਹੀ ਉੱਪਰੋਂ ਵੱਟਾਂ ਸਿਰੇ ਹੁੰਦੇ ਨੇ ਵੱਟਾਂ ਦੇ ਜਿੱਥੇ ਆਪਾਂ ਬੀਜ ਲਾਏ ਨੇ ਉੱਥੋਂ, ਕਿਉਂਕਿ ਤੀਏ ਦਿਨ ਨੂੰ ਹੀ ਫਿਰ ਹਵਾ ਲੰਘ ਜਾਂਦੀ ਆ ਜਦੋਂ ਵਿੱਚ ਦੀ, ਕਿਉਂ ਹੁਣ ਹਵਾ ਸੋਹਣੀ ਚੱਲਦੀ ਆ ਤੇ ਬਾਕੀ ਮੌਸਮ ਵੀ ਪੂਰਾ ਗਰਮ ਆ, ਉਹਦੇ ਕਰਕੇ ਫਿਰ ਆਪਣਾ ਸੁੱਕ ਜਾਂਦਾ ਛੇਤੀ ਹੋਈ, ਫਿਰ ਬੀਜ ਓਨਾ ਪੁੰਗਰਦਾ ਨਹੀਂ ਹੈਗਾ। ਤਾਂ ਕਰਕੇ ਫਿਰ ਡੱਕ ਕੇ ਲਾਵਾਂਗੇ। ਕੋਸ਼ਿਸ਼ ਹੋ ਸਕੇ ਜਿੰਨੇ ਵੱਧ ਤੋਂ ਵੱਧ ਦਿਨ ਪਾਣੀ ਖੜ੍ਹੇ, ਸੌਰੀ ਸਲਾਬ ਰਹੇ, ਉਨਾ ਵਧੀਆ, ਉਨਾ ਹੀ ਵਧੀਆ ਫਿਰ ਬੀਜ ਹਰਾ ਹੁੰਦਾ। ਜੇ ਹੋਵੇ ਆਪਣਾ ਠੰਡਾ ਮੌਸਮ ਫਿਰ ਪਾਣੀ ਆਪਾਂ ਘੱਟ ਵੀ ਲਾ ਦਿੰਦੇ ਹਾਂ, ਸੇਮ ਵਧੀਆ ਚੜ੍ਹ ਜਾਂਦੀ ਆਟੋਮੈਟਿਕਲੀ। ਹੁਣ ਗਰਮੀ ਕਰਕੇ ਸੇਮ ਵੀ ਨਹੀਂ ਉਨੀ ਚੜ੍ਹਦੀ ਅਤੇ ਫਿਰ ਸੁੱਕ ਵੀ ਛੇਤੀ ਜਾਂਦਾ। ਕਿ ਇੱਧਰ ਆਪਾਂ ਕੱਦੂਆਂ 'ਤੇ ਇੱਕ ਤਜਰਬਾ ਕਰਿਆ ਸੀ, ਉਹ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਕੱਦੂ ਚੈੱਕ ਕਰੋ ਆਪਣੇ ਕਿੰਨੇ ਹਰੇ ਭਰੇ ਹੋ ਗਏ ਦੁਬਾਰਾ, ਪਹਿਲਾਂ ਆਪਣੇ ਬਿਲਕੁਲ ਸੁੱਕ ਗਏ ਸੀਗੇ ਅਤੇ ਜਿਵੇਂ ਲੀਫ ਮਾਈਨਰ ਨੇ ਐਵੇਂ ਬੇਲਾਂ ਕਰਤੀਆਂ ਤੀ। ਆਹ ਦੇਖੋ ਜਿਵੇਂ ਸਾਰੇ ਪੱਤੇ ਖਰਾਬ ਕਰਤੇ ਤੀ, ਕੁਛ ਬਿਮਾਰੀ ਦੀ, ਕੁਛ ਲੀਫ ਮਾਈਨਰ ਦੀ, ਵਿੱਚ ਰਲ ਮਿਲ ਕੇ ਦੋਨਾਂ ਨੇ ਆਪਣਾ ਕੰਮ ਖਰਾਬ ਕਰਤਾ ਤੀ। ਹੁਣ ਜਿਵੇਂ ਚੈੱਕ ਕਰੋ ਇਹਦੀ ਹਰਿਆਲੀ ਚੈੱਕ ਕਰੋ, ਨਾਲੇ ਇਹ ਕੱਦੂਆਂ ਦੀ ਵਿੱਚ ਬੇਲਾਂ ਕਿਵੇਂ ਹੋਈਆਂ ਪਈਆਂ ਨੇ, ਨਾਲੇ ਉਹਨਾਂ ਦੀ ਚੈੱਕ ਕਰੋ। ਉਹਦੇ 'ਤੇ ਕੀ ਤਜਰਬਾ ਕਰਿਆ ਉਹ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ, ਉਹਦੇ 'ਤੇ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ ਆਪਾਂ। ਜੇ ਆਪਣਾ ਬਲੌਗ ਵਧੀਆ ਲੱਗਦਾ ਹੁੰਦਾ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ।